ਐਤਵਾਰ ਨੂੰ America ਮੁੜ ਗੋਲੀਆਂ ਦੀ ਆਵਾਜ਼ ਨਾਲ ਦਹਿਲ ਗਿਆ। ਲੁਈਜ਼ੀਆਨਾ ਦੇ ਬੈਟਨ ਰੋਗ ਸ਼ਹਿਰ 'ਚ ਕਾਲੇ ਲੋਕਾਂ ਤੇ ਅਤਿਆਚਾਰ ਨੂੰ ਲੈ ਕੇ ਫਿਰ ਪੁਲਿਸ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਹਮਲਾਵਰ ਨੇ 6 ਪੁਲਿਸ ਵਾਲਿਆਂ ਨੂੰ ਗੋਲੀਆਂ ਦਾਗ ਦਿੱਤੀਆਂ, ਜਿਨ੍ਹਾਂ 'ਚੋਂ 3 ਦੀ ਮੌਤ ਹੋ ਗਈ, ਜਦਕਿ 3 ਜ਼ਖਮੀ ਨੇ। ਜ਼ਖਮੀਆਂ ਦੇ ਵਿੱਚੋਂ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇੱਕ ਕਾਲੇ ਨਾਗਰਿਕ ਤੇ ਅਤਿਆਚਾਰ ਦੀ ਵੀਡੀਓ ਨੂੰ ਲੈ ਕੇ ਡਲਾਸ ਵਿੱਚ 8 ਜੁਲਾਈ ਨੂੰ ਵੀ ਹਿੰਸਾ ਭੜਕੀ ਸੀ ਅਤੇ 5 ਪੁਲਿਸ ਵਾਲਿਆਂ ਦਾ ਕਤਲ ਕਰ ਦਿੱਤਾ ਗਿਆ ਸੀ। ਇਸ ਮਾਮਲੇ ਨੂੰ ਲੈ ਕੇ ਲੁਈਜ਼ੀਆਨਾ ਦੇ ਬੈਟਨ ਰੋਗ ਵਿੱਚ ਭੀੜ ਤਾਂ ਨਹੀਂ ਸੀ, ਪਰ ਇੱਕ ਹਮਲਾਵਰ ਨੇ 6 ਪੁਲਿਸ ਵਾਲਿਆਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ। ਹਮਲਾਵਰ ਕਾਲਾ ਨਾਗਰਿਕ ਸੀ ਜਾਂ ਫਿਰ ਨਹੀਂ, ਇਸ ਦੀ ਫਿਲਹਾਲ ਪੁਸ਼ਟੀ ਨਹੀਂ ਹੋਈ ਹੈ। America ਵਿੱਚ ਹੋ ਰਹੇ ਇਸ ਖੂਨ ਖਰਾਬੇ ਨੇ ਰਾਸ਼ਟਰਪਤੀ ਬਰਾਕ ਓਬਾਮਾ ਨੂੰ ਹਿਲਾ ਕੇ ਰੱਖ ਦਿੱਤਾ ਹੈ। ਡਲਾਸ ਫਾਇਰਿੰਗ ਤੋਂ ਬਾਅਦ ਓਬਾਮਾ ਖੁਦ ਉੱਥੇ ਗਏ ਸੀ, ਪਰ ਉਹਨਾਂ ਦੀ ਹਮਦਰਦੀ ਵੀ ਕਾਲੇ ਲੋਕਾਂ ਦੇ ਗੁੱਸੇ ਨੂੰ ਸ਼ਾਂਤ ਨਹੀਂ ਕਰ ਸਕੀ। America ਦੀਆਂ ਰਾਸ਼ਟਰਪਤੀ ਚੋਣਾਂ ਦੇ ਵਿੱਚ ਇਹ ਵੱਡਾ ਮੁੱਦਾ ਬਣ ਰਿਹਾ ਹੈ। ਰਿਪਬਲਿਕਨ ਉਮੀਦਵਾਰ ਟਰੰਪ ਨੇ ਓਬਾਮਾ ਦੀ ਸਰਕਾਰ ਨੂੰ ਹਾਲਾਤ ਦੇ ਲਈ ਸਿੱਧੇ ਜ਼ਿੰਮੇਦਾਰ ਠਹਿਰਾਇਆ ਹੈ।